ਕਿੰਨਾ ਵੀ ਝੱਖੜ ਆ ਜਾਏ, ਕਿੰਨੀ ਵੀ ਹਨੇਰੀ ਤੇਜ਼ ਆ ਜਾਏ, ਜਿਹੜੇ ਦਰਖਤ ਦੇ ਤਣੇ ਮਜ਼ਬੂਤ ਨੇ, ਜੜ੍ਹਾਂ ਮਜ਼ਬੂਤ ਨੇ, ਉਹ ਦਰਖਤ ਨੂੰ ਹਿਲਾ ਨਹੀਂ ਸਕਦੇ। ਇਸੇ ਤਰ੍ਹਾਂ ਸਿੱਖ ਦੇ ਜੀਵਨ, ਜਿਹੜੇ ਸਿੱਖ ਦੇ ਅੰਦਰ ਜੀਵਨ ਦੇ ਵਿੱਚ ਮੂਲ ਮੰਤਰ ਦਾ ਜਾਪ ਹੈ, ਕਿੱਡੀ ਵੀ ਕੋਈ ਆਫਤ ਆ ਜਾਏ, ਉਹ ਸਿੱਖ ਨੂੰ ਆਪਦੇ ਧਰਮ ਤੋਂ ਨਹੀਂ ਡਲਾ ਸਕਦੀ। ਹੁਣ ਅਸੀਂ ਧਰਮ ਤੋਂ ਡੋਲਦੇ ਫਿਰਦੇ ਹਾਂ, ਕਬਰਾਂ ਤੇ ਮੱਥੇ ਟੇਕਦੇ ਫਿਰਦੇ ਹਾਂ, ਮੜ੍ਹੀਆਂ ਤੇ ਮੱਥੇ ਟੇਕਦੇ ਫਿਰਦੇ ਹਾਂ। ਇਹਦਾ ਕਾਰਨ ਅਸੀਂ ਆਪਣੇ ਮੂਲ ਨਾਲੋਂ, ਧੁਰੇ ਨਾਲੋਂ, ਜੜ੍ਹਾਂ ਨਾਲੋਂ ਟੁੱਟ ਗਏ, ਮੂਲ ਮੰਤਰ ਦਾ ਜਾਪ ਕਰਨੋਂ ਹਟ ਗਏ। ਵੱਡ ਵਡੇਰਿਆਂ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ, ਉਹਨਾਂ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਬੱਚਿਆਂ ਦੇ ਟੁਕੜੇ ਕਰਾਏ, ਗਲਾਂ 'ਚ ਹਾਰ ਪਵਾਏ, ਨੇਜਿਆਂ ਤੇ ਟੰਗਾਏ, ਪਰ ਧਰਮ ਨਹੀਂ ਆਪਦਾ ਛੱਡਿਆ। ਹੁਣ ਇਹ ਕੀ ਸਿੱਖ ਦਾ ਧਰਮ ਹੈ? ਕਬਰਾਂ ਤੇ ਜਾ ਕੇ ਮੱਥੇ ਟੇਕਦੇ ਫਿਰਦੇ ਆ, ਮੜ੍ਹੀਆਂ ਮਸਾਨਾਂ 'ਚ ਜਾ ਕੇ ਦੀਵੇ ਜਗਾਉਂਦੇ ਫਿਰਦੇ, ਕਬਰਾਂ ਤੇ ਤੇਲ ਪਾਉਂਦੇ ਫਿਰਦੇ। ਹੁੰਦੇ ਸਿੱਖ ਕੰਮ ਕੀ ਕਰਦੇ ਆ? ਇਹਦਾ ਇੱਕੋ ਇੱਕ ਕਾਰਨ, ਅਸੀਂ ਆਪਣੇ ਮੂਲ ਨਾਲੋਂ ਟੁੱਟ ਗਏ ਹਾਂ। ਜਿਹੜਾ ਬੰਦਾ ਆਪਣੇ ਮੂਲ ਨਾਲ ਜੁੜਿਆ ਰਹਿੰਦਾ ਹੈ, ਧੁਰੇ ਨਾਲ, ਆਪਣੀਆਂ ਜੜ੍ਹਾਂ ਨਾਲ, ਜਿਹਦੇ ਅੰਦਰ ਮੂਲ ਮੰਤਰ ਦੀ ਬਾਣੀ ਦਾ ਵਾ ਅਸਰ ਹੈ, ਮੂਲ ਮੰਤਰ ਦਾ ਅੰਦਰ ਵਾਸਾ ਹੈ, ਉਹ ਨਹੀਂ ਆਪਣੇ ਧਰਮ ਤੋਂ ਡੋਲਦਾ, ਉਹ ਨਹੀਂ ਆਪਣਾ ਧਰਮ ਛੱਡ ਕੇ ਹੋਰ ਬੰਨੇ ਭਟਕਦਾ। ਤੇ ਜੇ ਗੁਰਮੁਖੋ ਪਿਆਰਿਓ ਮੂਲ ਮੰਤਰ ਆਪਣੇ ਕੋਲ ਤੇ ਤਾਂ ਹੀ ਆਪਾਂ ਸਿੱਖੀ ਨਾਲ ਜੁੜੇ ਰਹਾਂਗੇ, ਨਹੀਂ ਤੇ ਫੈਸ਼ਨਾਂ ਦੀਆਂ ਹਨੇਰੀਆਂ, ਨਸ਼ਿਆਂ ਦੀਆਂ ਹਨੇਰੀਆਂ ਆਉਂਦੀਆਂ, ਉਡਾ ਕੇ ਲੈ ਜਾਂਦੀਆਂ, ਜੀਵਨ ਬਰਬਾਦ ਕਰਕੇ ਰੱਖ ਦਿੰਦੀਆਂ। ਜੇ ਆਪਣਾ ਜੀਵਨ ਚੰਗਾ ਬਣਾਉਣਾ ਚਾਹੁੰਦੇ ਹੋ, ਆਪਣਾ ਸਰੀਰ ਮਜ਼ਬੂਤ, ਜੀਵਨ ਚੰਗਾ ਬਣਾਉਣਾ ਚਾਹੁੰਦੇ ਹੋ, ਤੇ ਮੂਲ ਨਾਲ ਜੁੜੋ ਆਪਣੇ ਨਾਲ। ਇਹ ਆ ਮੂਲ ਮੰਤਰ ਦਾ ਜਾਪ ਕਰਿਆ ਕਰੋ ਸਾਰੀ ਸੰਗਤ। ਹੁਣ ਜੇ ਤੁਹਾਨੂੰ ਗੁਰਬਾਣੀ ਆਖੀਏ ਤਾਂ ਬਹੁਤਿਆਂ ਨੇ ਕਹਿਣਾ ਅਸੀਂ ਗੁਰਬਾਣੀ ਪੜ੍ਹਨ ਜਾਣਦੇ ਨਹੀਂ, ਅਸੀਂ ਕੀ ਕਰੀਏ, ਅਸੀਂ ਸਿੱਖੇ ਨਹੀਂ, ਅਸੀਂ ਪੜ੍ਹਦੇ ਨਹੀਂ। ਮੂਲ ਮੰਤਰ ਤੇ ਹਰ ਇੱਕ ਪ੍ਰਾਣੀ ਪੜ੍ਹ ਸਕਦਾ, ਹਰ ਮਾਈ ਭਾਈ ਸਾਰੇ ਪੜ੍ਹ ਸਕਦੇ ਆ। ਆਪਾਂ ਪੜ੍ਹਿਆ ਹੀ ਆ ਨਾ ਮੂਲ ਮੰਤਰ ਦਾ ਪਾਠ, ਇਹ ਤਾਂ ਆਪਾਂ ਸਾਰੇ ਕਰ ਸਕਦੇ। ਇਹ ਤਕੜੇ ਹੋ ਕੇ ਪੜ੍ਹਿਆ ਕਰੋ। ਜਿਹੜਾ ਮੂਲ ਮੰਤਰ ਦਾ ਜਾਪ ਕਰਦਾ ਉਹਦੇ ਲਾਗੇ ਨਾ ਕੋਈ ਭੂਤ, ਨਾ ਪ੍ਰੇਤ, ਨਾ ਚੜੇਲ, ਨਾ ਕੋਈ ਸਾਇਆ ਉਹਦੇ ਲਾਗੇ ਨਹੀਂ ਜੀ ਆਉਂਦੀ।
ਕਮਾਈ ਕਰਕੇ ਵੇਖ ਲਓ, ਅਸੀਂ ਮੂਲ ਨਾਲੋਂ ਟੁੱਟੇ ਹੋਏ ਕਰਕੇ ਅਸੀਂ ਆ ਕੇਸਾਂ ਦੀ, ਰੋਮਾਂ ਦੀ ਬੇਅਦਬੀ ਕਰਦੇ ਫਿਰਦੇ ਹਾਂ, ਰੰਗ ਲਾਉਂਦੇ ਫਿਰਦੇ ਹਾਂ, ਫੈਸ਼ਨਾਂ 'ਚ ਰੁੜੇ ਜਾ ਰਹੇ ਹਾਂ, ਸਿੱਖੀ ਤੋਂ ਦੂਰ ਤੁਰੇ ਜਾ ਰਹੇ ਹਾਂ, ਕਿਉਂਕਿ ਅਸੀਂ ਆਪਣੇ ਧੁਰੇ ਨਾਲੋਂ, ਆਪਣੇ ਮੂਲ ਨਾਲੋਂ ਟੁੱਟ ਗਏ। ਜਿਹੜੇ ਚੱਕੀ 'ਤੇ ਆਪਾਂ ਆਟਾ ਪੀਹਦੇ ਹਾਂ, ਜਿਹੜੇ ਦਾਣੇ ਚੱਕੀ ਦੀ ਮਿਆਨੀ ਨਾਲ, ਧੁਰੇ ਨਾਲ ਜੁੜੇ ਰਹਿੰਦੇ, ਉਹ ਸਾਬਤ ਰਹਿ ਜਾਂਦੇ, ਜਿਹੜੇ ਪਾਸੇ ਚਲੇ ਜਾਂਦੇ ਉਹ ਪੀਸੇ ਜਾਂਦੇ। ਹਾਲਤ ਵੇਖ ਲਓ ਕੀ ਹੁੰਦੀ ਉਹਨਾਂ ਦੀ, ਆਟਾ ਦਲੀਆ ਆ, ਦਾਣੇ ਦਲੀਆ ਹੋ ਜਾਂਦੇ ਆ, ਫਿਰ ਐ ਪੀਸੇ ਜਾਂਦੇ, ਆਟਾ ਬਣ ਜਾਂਦੇ ਆ। ਇਸੇ ਤਰ੍ਹਾਂ ਸਿੱਖਾ, ਜੇ ਤੂੰ ਆਪਣੇ ਮੂਲ ਨਾਲ, ਆਪਣੇ ਧੁਰੇ ਨਾਲ ਜੁੜਿਆ ਰਹੇਗਾ ਤੇ ਤੇਰਾ ਜੀਵਨ ਚੜ੍ਹਦੀ ਕਲਾ 'ਚ ਰਹੂਗਾ, ਤੈਨੂੰ ਕੋਈ ਡੁਲਾ ਨਹੀਂ ਸਕਦਾ। ਦੁਨੀਆ ਦੀ ਕਿੱਡੀ ਵੱਡੀ ਤਾਕਤ ਆ ਜੇ, ਤੈਨੂੰ ਡੁਲਾ ਨਹੀਂ ਸਕਦੀ। ਤੇ ਜੇ ਆਪਣੇ ਮੂਲ ਨਾਲੋਂ, ਆਪਣੇ ਧੁਰੇ ਨਾਲੋਂ ਟੁੱਟ ਗਿਆ ਤੇ ਤੈਨੂੰ ਕਿਤੇ ਟਿਕਾਣਾ ਨਹੀਂ ਮਿਲਣਾ। ਇਹ ਬੇਨਤੀ ਹੈ ਵੀ ਜੈਕਾਰੇ ਨਾ ਛੱਡੋ, ਆਪਾਂ ਜੈਕਾਰੇ ਨਹੀਂ ਛੱਡਣੇ। ਆਪਾਂ ਤੇ ਹਿਰਦੇ 'ਚ ਵਸਾਉਣੀ ਗੱਲ, ਇਹ ਕੰਮ ਤੇ ਘੱਲਿਆ ਵੀ ਆਪਾਂ ਮੂਲ ਨਾਲ ਟੁੱਟੇ ਹੋਏ ਹਾਂ, ਤਾਂ ਹੀ ਆਪਾਂ ਧਰਮ ਤੋਂ ਦੂਰ ਤੁਰੇ ਜਾਂਦੇ ਹਾਂ ਨਾ। ਕੋਈ ਦਾੜ੍ਹੀਆਂ ਕਾਲੀਆਂ ਕਰੀ ਫਿਰਦਾ, ਕੋਈ ਕਈ ਰੋਮਾਂ ਦੀ ਬੇਅਦਬੀ ਕਰੀ ਫਿਰਦਾ, ਨਹੀਂ ਤਾਂ ਹੋਏ ਸਿੱਖ ਕੇਸਾਂ ਨੂੰ ਕੈਂਚੀ ਲੱਗ ਜਾਏ। ਭਾਈ ਤਾਰੂ ਸਿੰਘ ਨੇ ਆਪਦੇ ਗੁਰੂ ਗਾੜੀ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਹੱਥ ਵੀ ਬੱਝੇ ਆ, ਪੈਰਾਂ ਨੂੰ ਵੀ ਬੇੜੀਆਂ ਲੱਗੀਆਂ ਹੋਈਆਂ ਨੇ, ਮੇਰੇ ਤੋਂ ਵੱਸ ਦੀ ਗੱਲ ਨਹੀਂ, ਤੇ ਨਾਈ ਕੈਂਚੀ ਲੈ ਕੇ ਆ ਗਿਆ, ਇਹਨੇ ਮੇਰੇ ਕੇਸ ਕਤਲ ਕਰ ਦੇਣੇ, ਮੈਂ ਤਾਂ ਸਿੱਖੀ ਤੋਂ ਪਤਿਤ ਹੋ ਜਾਵਾਂਗਾ, ਹੁਣ ਮੇਰੀ ਰੱਖਿਆ ਤੁਹਾਂ ਰੱਖਣੀ। ਅਰਦਾਸ ਕੀਤੀ ਸਿੱਖ ਨੇ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਕਿਰਪਾ ਕੀਤੀ, ਉਹਦੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਕਈ ਨਾਈ ਜ਼ੋਰ ਲਾ ਕੇ ਮਰ ਗਿਆ, ਕੋਈ ਆਂਦਾ ਕੈਂਚੀ ਖੁੰਢੀ ਹੋ ਗਈ, ਕੋਈ ਆਂਦੇ ਉਹਦਾ ਮਨ ਬਦਲ ਗਿਆ, ਕੋਈ ਆਂਦਾ ਕੇਸ ਜਿਹੜੇ ਤਾਰਾਂ ਬਣ ਗਏ। ਸਿੱਖਿਆ ਆਪਾਂ ਲੈਣੀ ਆ ਵੀ ਉਹ ਜ਼ੋਰ ਲਾ ਕੇ ਮਰ ਗਿਆ, ਕੇਸ ਕਤਲ ਨਹੀਂ ਹੋਏ, ਕਿਉਂਕਿ ਉਹ ਜੁੜਿਆ ਸੀ ਗੁਰਬਾਣੀ ਨਾਲ, ਮੂਲ ਮੰਤਰ ਨਾਲ ਜੁੜਿਆ ਹੋਇਆ, ਸਿੱਖੀ ਨਾਲ ਪਿਆਰ ਸੀ। ਅਸੀਂ ਆਪਣੇ ਮੂਲ ਨਾਲੋਂ ਟੁੱਟ ਗਏ। ਜਿਹੜੇ ਦਾਣੇ ਧੁਰੇ ਨਾਲੋਂ ਦੂਰ ਹੋ ਜਾਂਦੇ ਉਹਨਾਂ ਦਾ ਮਲੀਆ ਮੇਟ ਹੋ ਜਾਂਦਾ ਹੈ, ਤੇ ਜਿਹੜੇ ਆਪਣੇ ਮੂਲ ਨਾਲ ਜੁੜੇ ਰਹਿੰਦੇ ਆ, ਧੁਰੇ ਨਾਲ ਜੁੜੇ ਰਹਿੰਦੇ, ਉਹ ਸਾਬਤ ਰਹਿੰਦੇ, ਚੜ੍ਹਦੀ ਕਲਾ 'ਚ ਰਹਿੰਦੇ। ਸਿੱਖੋ, ਆਪਣੇ ਮੂਲ ਨਾਲ ਜੁੜੋ ਤੇ ਜੀਵਨ ਤੁਹਾਡਾ ਤਾਂ ਮਜ਼ਬੂਤ ਹੋਵੇਗਾ, ਚੜ੍ਹਦੀ ਕਲਾ 'ਚ ਰਹੇਗਾ, ਤੁਹਾਨੂੰ ਕੋਈ ਡੁਲਾ ਨਹੀਂ ਸਕਦਾ। ਕਿੱਡੀ ਵੀ ਹਨੇਰੀ ਆ ਜਾਏ, ਕਿੱਡਾ ਵੀ ਝੱਖੜ ਆ ਜਾਏ, ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਪਰ ਸ਼ਰਤ ਇਹ ਹੈ ਵੀ ਜੇ ਆਪਣੇ ਮੂਲ ਨਾਲ ਜੁੜੇ ਰਹਾਂਗੇ ਤਾਂ।
ਤੇ ਬੋਲ ਜੇ ਆਪਣਾ ਇਹ ਮੂਲ ਮੰਤਰ। ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਆਪਣੇ ਸਿੱਖਾਂ ਨੇ ਮੰਤਰ ਦਿੱਤਾ। ਤੁਸੀਂ ਹੁਣ ਜਿੰਨੇ ਵੀ ਬੈਠੇ ਹੋ ਦਰਬਾਰ ਵਿੱਚ, ਚੇਤਾ ਰੱਖਿਓ, ਰੋਜ਼ ਇਹਦਾ ਪਾਠ ਕਰਨਾ। ਇਹ ਨਹੀਂ ਅੱਜ ਕਰ ਲਿਆ ਤੇ ਹੁਣ ਮੁੜ ਕੇ ਮਹੀਨਾ ਮਹੀਨਾ ਸਾਨੂੰ ਉਡੀਕਦੇ ਰਹੋ, ਬਾਬੇ ਆਉਣਗੇ ਤੇ ਫਿਰ ਨਾਮ ਜਪਾਂਗੇ, ਬਾਬੇ ਆਉਣਗੇ ਨਾਮ ਜਪਾਂਗੇ। ਇਹ ਨਾ ਕਰਿਓ। ਹੁਣ ਤੁਸੀਂ ਅੱਜ ਤੋਂ ਰੋਜ਼ ਸ਼ੁਰੂ ਕਰ ਦਿਓ, ਅੱਧਾ ਘੰਟਾ ਸਵੇਰੇ ਮੂਲ ਮੰਤਰ, ਅੱਧਾ ਘੰਟਾ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਿਆ ਕਰੋ ਰੋਜ਼। ਤੁਹਾਡੇ ਛੇਆਂ ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਸਾਰਾ ਸਮਝ ਆ ਜਾਏਗੀ, ਤੁਹਾਡੇ ਆਪਣੇ ਆਪ ਹੀ ਗੁਰੂ ਸਾਹਿਬ ਦੀ ਕਿਰਪਾ ਹੋ ਜਾਣੀ ਆ, ਤੁਹਾਡਾ ਜੀਵਨ ਆਪਣੇ ਆਪ ਹੀ ਬਦਲ ਜੂਗਾ, ਚੜ੍ਹਦੀ ਕਲਾ 'ਚ ਹੋ ਜਾਓਗੇ ਤੁਸੀਂ। ਜੇ ਆਪਣਾ ਜੀਵਨ ਚੜ੍ਹਦੀ ਕਲਾ 'ਚ ਰੱਖਣਾ ਚਾਹੁੰਦੇ ਹੋ, ਸੁੱਖ ਲੈਣਾ ਚਾਹੁੰਦੇ ਹੋ, ਦੁੱਖਾਂ ਤੋਂ ਛੁਟਕਾਰਾ ਕਰਾਉਣਾ ਚਾਹੁੰਦੇ ਹੋ, ਤੇ ਫਿਰ ਇਹ ਜ਼ਰੂਰ ਕਿਰਪਾ ਕਰਿਓ, ਮੂਲ ਮੰਤਰ ਦਾ ਜਾਪ ਰੋਜ਼ ਕਰਿਆ ਕਰੋ। ਅੱਧਾ ਘੰਟਾ ਮੂਲ ਮੰਤਰ, ਪੰਦਰਾਂ ਕੁ ਮਿੰਟ ਸਵੇਰੇ ਲਾ ਲਏ ਮੂਲ ਮੰਤਰ ਨੂੰ ਤੇ ਪੰਦਰਾਂ ਕੁ ਮਿੰਟ ਵਾਹਿਗੁਰੂ ਗੁਰੂ ਮੰਤਰ ਨੂੰ। ਇੰਨਾ ਕੁ ਸਮਾਂ ਰਾਤ ਨੂੰ ਲਾ ਲਿਆ, ਪੰਦਰਾਂ ਕੁ ਮਿੰਟ ਮੂਲ ਮੰਤਰ ਤੇ ਪੰਦਰਾਂ ਕੁ ਮਿੰਟ ਵਾਹਿਗੁਰੂ ਦਾ ਜਾਪ ਕਰ ਲਿਆ, ਅੱਧਾ ਘੰਟਾ ਸਵੇਰੇ, ਅੱਧਾ ਸ਼ਾਮ ਨੂੰ, ਤੇ ਤੁਹਾਡਾ ਐਟੋਮੈਟਿਕ ਹੀ ਤੁਹਾਨੂੰ ਪਤਾ ਲੱਗ ਜੂਗਾ ਵੀ ਇਹਦੇ ਵਿੱਚ ਕੀ ਬਰਕਤਾਂ। ਕਰਕੇ ਵੇਖ ਲਿਓ ਤਜਰਬਾ, ਕਮਾਈ ਕਰਕੇ ਵੇਖਿਓ ਤੁਸੀਂ, ਕੋਈ ਵੀ ਭਾਵੇਂ ਮਾਈ ਭਾਈ ਕੋਈ ਵੀ ਕਮਾਈ ਕਰਕੇ ਵੇਖ ਲਿਓ, ਐਟੋਮੈਟਿਕ ਹੀ ਤੁਹਾਡੇ ਤੇ ਚਿਹਰੇ ਤੇ ਗੁਰੂ ਦੀ ਸਿੱਖੀ ਆਪਣੇ ਆਪ ਚਮਕਣ ਲੱਗ ਪੈਣੀ। ਐਟੋਮੈਟਿਕ ਹੀ ਤੁਹਾਡੇ ਤੇ ਗੁਰੂ ਦੀ ਕਿਰਪਾ ਹੁੰਦੀ ਜਾਣੀ ਹੈ। ਕਰਨ ਦੀ ਲੋੜ ਆ, ਕਰੋ ਕਿਰਪਾ, ਕਰਿਆ ਕਰੋ ਸਾਰੀ ਸੰਗਤ। ਆਓ ਕੋਈ ਵੀ ਰਸਨਾ ਵਾਂਝੀ ਨਾ ਰਵੇ।